ਸਤਿ ਸ਼੍ਰੀ ਅਕਾਲ, ਮੈਂ Rupinder kaur sandhu, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program : Aitwaar ਵੇਖ ਰਹੇ ਹੋ ਤੁਸੀਂ ਤੇ ਅੱਜ Program : Aitwaar ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੁਜ਼ਾਰਿਸ਼ ਕਰਦੀ ਹਾਂ ਕਿ ਅਸੀਂ ਆਪਣਾ ਇੱਕ ਨਵਾਂ ਚੈਨਲ ਲੈ ਕੇ ਆਏ ਹਾਂ, ਟਰੈਵਲ ਵਿਦ rupinder sandhu, ਜਿਹਦੇ 'ਚ ਅਸੀਂ ਆਪਣੇ ਸਫ਼ਰ ਨੇ ਜਿਹੜੇ ਉਹ ਤੁਹਾਨੂੰ ਦਿਖਾਇਆ ਕਰਾਂਗੇ ਤੇ ਤੁਸੀਂ ਉਸ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਜੇ ਤੁਹਾਨੂੰ ਸਾਡੀਆਂ ਉਹ ਵੀਡੀਓਜ਼ ਪਸੰਦ ਆਉਣਗੀਆਂ ਤਾਂ ਉਹਨਾਂ ਨੂੰ ਹੋਰਾਂ ਨਾਲ ਸਾਂਝੀਆਂ ਵੀ ਜ਼ਰੂਰ ਕਰਿਓ, ਕਿਉਂਕਿ ਅਨਕਟ ਦਾ 1.5 ਸਾਲ ਤੱਕ ਦਾ ਸਫ਼ਰ ਆ ਜਿਹੜਾ ਅਸੀਂ ਨੇ ਉਹ ਪੂਰਾ ਕਰ ਲਿਆ ਤੇ ਤੁਸੀਂ ਸਾਰਿਆਂ ਨੇ ਇਸ ਚੈਨਲ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਇਸੇ ਚੈਨਲ ਦੀ ਤਰ੍ਹਾਂ ਸਾਨੂੰ ਸਾਡੇ ਦੂਜੇ ਚੈਨਲ ਤੇ ਵੀ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਤੇ ਤੁਸੀਂ ਸਾਡੇ ਉਹਨਾਂ ਸਫ਼ਰਾਂ ਨੂੰ ਜ਼ਰੂਰ ਦੇਖਿਓ। ਤੇ ਅੱਜ ਦਾ ਜਿਹੜਾ Program : Aitwaar ਦਾ ਵਿਸ਼ਾ ਹੈ, ਉਹ ਮੈਨੂੰ ਇੱਕ ਭੈਣ ਹੁਣਾਂ ਨੇ ਕੁਝ ਕੁ ਦਿਨ ਪਹਿਲਾਂ ਬੜੇ ਲੰਮੇ ਲੰਮੇ ਮੈਸੇਜ ਲਿਖੇ। ਉਹਨਾਂ ਨੇ ਆਪਣੀ ਜ਼ਿੰਦਗੀ ਦਾ ਇੱਕ ਕਿੱਸਾ ਸਾਂਝਾ ਕੀਤਾ। ਉਹ ਕਹਿੰਦੇ ਵੀ ਕੁਛ ਕੁ ਚੀਜ਼ਾਂ ਨੇ ਜਿਹੜੀਆਂ ਮੇਰੀ ਵਿਆਹੁਤਾ ਜ਼ਿੰਦਗੀ ਦੇ ਵਿੱਚ 15-16 ਸਾਲ ਪਹਿਲਾਂ ਵਾਪਰੀਆਂ ਸੀਗੀਆਂ ਤੇ ਉਹਨਾਂ ਚੀਜ਼ਾਂ ਨੇ ਮੈਨੂੰ ਬਹੁਤ ਡਿਸਟਰਬ ਕੀਤਾ ਆਪਣੀ ਲਾਈਫ ਦੇ ਵਿੱਚ। ਤੇ ਉਹ ਚੀਜ਼ਾਂ ਸੀਗੀਆਂ ਉਹਨਾਂ ਦੇ ਪਾਰਟਨਰ ਨਾਲ ਜੁੜੀਆਂ ਹੋਈਆਂ। ਤੇ ਆਪਾਂ ਸਾਰੇ ਸਿਆਣੇ ਹੀ ਆ ਕਿ ਦੋ ਪਾਰਟਨਰਸ ਦੇ ਵਿੱਚ ਕਿਸ ਚੀਜ਼ ਨੂੰ ਲੈ ਕੇ ਲੜਾਈ ਝਗੜਾ ਹੋ ਸਕਦਾ। ਕਈ ਵਾਰੀ ਪੈਸਿਆਂ ਨੂੰ ਲੈ ਕੇ ਹੁੰਦਾ, ਪਰਿਵਾਰ ਨੂੰ ਲੈ ਕੇ ਹੁੰਦਾ, ਪਰ ਕਈ ਵਾਰੀ ਲਾਇਲਟੀ ਨੂੰ ਲੈ ਕੇ ਹੁੰਦਾ। ਤੇ ਉੱਦਾਂ ਦੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਕੁੜੀਆਂ ਅਕਸਰ ਨੇ ਬਹੁਤ ਲੰਮਾ ਸਮਾਂ ਭੁੱਲਦੀਆਂ ਨਹੀਂ ਹੈਗੀਆਂ। ਉਹ ਮੁੰਡੇ ਵੀ ਨਹੀਂ ਭੁੱਲਦੇ, ਪਰ ਕੁੜੀਆਂ ਵੀ ਨਹੀਂ ਭੁੱਲਦੀਆਂ। ਉਹ ਕਹਿੰਦੇ ਵੀ ਅਸੀਂ ਬੇਸ਼ੱਕ ਨਾਰਮਲ ਜ਼ਿੰਦਗੀ ਜਿਉਂ ਰਹੇ ਹਾਂ ਪਿਛਲੇ 12-13 ਸਾਲ ਤੋਂ, ਅਸੀਂ ਕਦੀ ਉਸ ਚੀਜ਼ ਬਾਰੇ ਗੱਲਬਾਤ ਵੀ ਨਹੀਂ ਕੀਤੀ, ਪਰ ਫਿਰ ਵੀ ਉਹ ਚੀਜ਼ਾਂ ਮੈਨੂੰ ਕਿਤੇ ਨਾ ਕਿਤੇ ਡਿਸਟਰਬ ਕਰਦੀਆਂ ਨੇ। ਤਾਂ ਮੈਂ ਉਹਨਾਂ ਨੂੰ ਸਵਾਲ ਕੀਤਾ ਕਿ ਜੇ ਉਹ ਚੀਜ਼ਾਂ ਤੁਹਾਨੂੰ ਇੰਨਾ ਜ਼ਿਆਦਾ ਡਿਸਟਰਬ ਕਰਦੀਆਂ ਨੇ ਤਾਂ ਤੁਸੀਂ ਉਹਨਾਂ ਨਾਲ ਇਸ ਚੀਜ਼ ਬਾਰੇ ਗੱਲ ਕਰੋ। ਉਹ ਕਹਿੰਦੇ ਵੀ ਮੈਂ ਗੱਲ ਨਹੀਂ ਕਰ ਸਕਦੀ, ਕਿਉਂਕਿ ਬਹੁਤ ਵਾਰ ਹੁੰਦਾ ਕਿ ਅਸੀਂ ਇੰਨੇ ਕੁ ਭਾਵੁਕ ਜਿਹੇ ਕਿਸਮ ਦੇ ਹੁੰਦੇ ਹਾਂ ਜਾਂ ਇੰਨੀ ਕਮਜ਼ੋਰ ਮਾਨਸਿਕਤਾ ਦੇ ਹੁੰਦੇ ਹਾਂ ਕਿ ਅਸੀਂ ਆਪਣੀ ਪ੍ਰੋਬਲਮ ਵੀ ਦੂਜੇ ਬੰਦੇ ਨੂੰ ਨਹੀਂ ਕਹਿ ਸਕਦੇ। ਜਾਂ ਤੁਸੀਂ ਸਾਰਿਆਂ ਨੇ ਅੱਜ ਕੱਲ੍ਹ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ, ਅਸੀਂ ਬੜੇ ਸੀਰੀਅਲਸ ਇੱਦਾਂ ਦੇ ਦੇਖਦੇ ਹਾਂ, ਬੜੀਆਂ ਇੰਸਟਾਗ੍ਰਾਮ 'ਤੇ ਰੀਲਸ ਇੱਦਾਂ ਦੀਆਂ ਆਉਂਦੀਆਂ ਨੇ ਕਿ ਜਿਹਦੇ 'ਚ ਦੱਸਿਆ ਜਾਂਦਾ ਕਿ ਜਿਹੜੇ ਕਮਜ਼ੋਰ ਜਿਹੇ ਮਨ ਵਾਲੇ ਲੋਕ ਹੁੰਦੇ ਆ ਨਾ, ਉਹ ਕਈ ਵਾਰੀ ਆਪਣੇ ਆਪ 'ਚ ਬਹੁਤ ਸਾਰੀ ਤਕਲੀਫ ਸਹਿ ਲੈਂਦੇ ਨੇ, ਪਰ ਦੂਜੇ ਨੂੰ ਇਹ ਜਤਾਉਂਦੇ ਨਹੀਂ ਕਿ ਤੇਰਾ ਕੋਈ ਕੰਮ ਜਾਂ ਤੇਰੀ ਕੋਈ ਗਲਤੀ ਮੈਨੂੰ ਇੰਨੀ ਜ਼ਿਆਦਾ ਤਕਲੀਫ ਦੇ ਰਹੀ ਆ। ਤੇ ਉਹਨੂੰ ਅਸੀਂ ਬਹੁਤੀ ਵਾਰੀ ਕਮਿਊਨੀਕੇਸ਼ਨ ਗੈਪ ਵੀ ਕਹਿ ਲੈਂਦੇ ਹਾਂ, ਵੀ ਜਦੋਂ ਸਾਡੇ 'ਚ ਆਪਸ ਵਿੱਚ ਗੱਲਬਾਤ ਨਹੀਂ ਹੁੰਦੀ ਤਾਂ ਬਹੁਤ ਸਾਰੇ ਪਰਿਵਾਰਾਂ ਦੇ ਵਿੱਚ ਵੀ ਇੱਦਾਂ ਹੀ ਹੁੰਦਾ ਵੀ ਉਹ ਇੱਕ ਦੂਜੇ ਦੀਆਂ ਗਲਤੀਆਂ 'ਤੇ ਨਾਰਾਜ਼ ਰਹਿਣਗੇ ਜਾਂ ਇੱਕ ਦੂਜੇ ਦੀਆਂ ਗਲਤੀਆਂ ਨੂੰ ਸੋਚਦੇ ਰਹਿਣਗੇ, ਪਰ ਖੁੱਲ੍ਹ ਕੇ ਗੱਲ ਨਹੀਂ ਕਰਦੇ ਵੀ ਮੈਨੂੰ ਤੇਰੇ ਨਾਲ ਆਹ ਪ੍ਰੋਬਲਮ ਆ। ਤੇ ਇਹ ਜ਼ਿਆਦਾਤਰ ਪਾਰਟਨਰਸ ਦੇ ਵਿੱਚ ਵੀ ਹੁੰਦਾ ਹੈ।
ਉਹ ਲੜੀ ਜਾਣਗੇ, ਪਰ ਬੈਠ ਕੇ ਇੱਕ ਆਰਾਮ ਨਾਲ ਜਿਹੜੀ ਆਪਾਂ ਕਹਿੰਦੇ ਨਾ ਟੇਬਲ ਟਾਕ, ਉਹ ਨਹੀਂ ਹੁੰਦੀ ਕਿ ਸਾਨੂੰ ਇੱਕ ਦੂਜੇ ਤੋਂ ਕੋਈ ਸਮੱਸਿਆ ਹੈ। ਤੇ ਉਹ ਮੈਨੂੰ ਕਹਿੰਦੇ ਵੀ ਤੁਸੀਂ ਇਸੇ ਚੀਜ਼ ਤੇ ਪ੍ਰੋਗਰਾਮ ਕਰਿਓ ਵੀ ਆਪਾਂ ਆਪਣੇ ਮਨ ਨੂੰ ਕਿੱਦਾਂ ਮਜ਼ਬੂਤ ਬਣਾਉਣਾ। ਮੈਂ ਬਹੁਤ ਸਾਰੇ ਆਪ ਵੀ ਉਹਨਾਂ ਲੋਕਾਂ ਦੀਆਂ ਗੱਲਾਂ ਅਕਸਰ ਸੁਣਦੀ ਹਾਂ ਜਿਹੜੇ ਗਲਤ ਰਿਸ਼ਤੇ 'ਚ, ਗਲਤ ਘਰ ਦੇ ਵਿੱਚ, ਗਲਤ ਕਿੱਤੇ ਦੇ ਵਿੱਚ, ਗਲਤ ਕੰਮ ਦੇ ਵਿੱਚ, ਗਲਤ ਪੜ੍ਹਾਈ ਦੇ ਵਿੱਚ ਇਸੇ ਲਈ ਪਏ ਰਹਿੰਦੇ ਨੇ ਕਿਉਂਕਿ ਉਹ ਕਿਸੇ ਨੂੰ ਜਵਾਬ ਨਹੀਂ ਦੇ ਸਕਦੇ ਹੈਗੇ। ਬਹੁਤੇ ਨਿਆਣੇ ਉਹ ਪੜ੍ਹਦੇ ਪਏ ਨੇ ਜੋ ਉਹਨਾਂ ਦੇ ਮਾਪੇ ਚਾਹੁੰਦੇ ਨੇ, ਜੋ ਆਪ ਪੜ੍ਹਨਾ ਨਹੀਂ ਚਾਹੁੰਦੇ ਕਿਉਂਕਿ ਉਹ ਮਾਪਿਆਂ ਨੂੰ ਜਵਾਬ ਨਹੀਂ ਦੇ ਸਕਦੇ। ਬਹੁਤੇ ਜਿਹੜੇ ਲੋਕ ਨੇ ਉਹ ਉਹਨਾਂ ਰਿਸ਼ਤਿਆਂ ਦੇ ਵਿੱਚ ਪਏ ਹੋਏ ਨੇ ਜਿੱਥੇ ਆਪ ਉਹਨਾਂ ਨੂੰ ਸੁੱਖ ਨਹੀਂ ਹੈਗਾ, ਪਰ ਉਹ ਆਪਣੇ ਮਾਪਿਆਂ ਦੀ ਖਿਲਾਫ ਨਹੀਂ ਜਾ ਸਕਦੇ, ਜਾਂ ਫਿਰ ਉਹਨਾਂ ਨੂੰ ਇਹ ਲੱਗਦਾ ਹੁੰਦਾ ਕਿ ਇਸ ਬੰਦੇ ਬਿਨਾਂ ਚਾਹੇ ਜਿੰਨਾ ਮਰਜ਼ੀ ਗਲਤ ਆ ਮੇਰਾ ਗੁਜ਼ਾਰਾ ਨਹੀਂ ਹੋ ਸਕਣਾ। ਤੇ ਬਹੁਤੀ ਵਾਰੀ ਅਸੀਂ ਇਹੋ ਜਿਹੀਆਂ ਥਾਵਾਂ ਤੇ ਨੌਕਰੀਆਂ ਕਰਦੇ ਰਹਿੰਦੇ ਹਾਂ ਜਿੱਥੇ ਸਾਡਾ ਮਨ ਨਹੀਂ ਕਰਦਾ, ਪਰ ਸਾਨੂੰ ਲੱਗਦਾ ਹੁੰਦਾ ਕਿ ਮੇਰਾ ਘਰ ਚਲਾਉਣਾ ਬਹੁਤ ਲਾਜ਼ਮੀ ਆ, ਜਾਂ ਫਿਰ ਮੈਂ ਆਲੇ ਦੁਆਲੇ ਨੂੰ ਕੀ ਜਵਾਬ ਦਊਂਗਾ, ਜਾਂ ਮੈਂ ਸ਼ਾਇਦ ਫਿਰ ਕਿਸੇ ਹੋਰ ਕਿੱਤੇ ਦੇ ਵਿੱਚ ਸੈਟਲ ਹੀ ਨਹੀਂ ਹੋ ਸਕੂੰਗਾ, ਹੋਰ ਕਿਤੇ ਮੈਨੂੰ ਨੌਕਰੀ ਹੀ ਨਹੀਂ ਮਿਲਣੀ। ਇੱਦਾਂ ਦੀਆਂ ਬੜੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਹੰਢਾਉਂਦੇ ਹਾਂ। ਕਮਜ਼ੋਰ ਮਾਨਸਿਕਤਾ ਵਾਲੇ ਬੰਦਿਆਂ ਬਾਰੇ ਨਾ ਇੱਕ ਵਾਰ ਮੈਂ Dr kapoor ਹੁਣਾਂ ਨਾਲ ਗੱਲ ਕੀਤੀ ਸੀਗੀ। ਉਹ ਕਹਿੰਦੇ ਵੀ ਜਿਹੜਾ ਕਮਜ਼ੋਰ ਮਾਨਸਿਕਤਾ ਵਾਲਾ ਬੰਦਾ ਹੁੰਦਾ ਨਾ, ਜਿਹਦਾ ਮਨ ਕਮਜ਼ੋਰ ਹੁੰਦਾ, ਉਹ ਹਮੇਸ਼ਾ ਚਾਰ ਚੀਜ਼ਾਂ ਤੋਂ ਡਰਦਾ। ਇੱਕ, ਹਮੇਸ਼ਾ ਉਹ ਕਿਸੇ ਦੇ ਨਾਰਾਜ਼ ਹੋਣ ਤੋਂ ਡਰਦਾ ਰਹੂਗਾ। ਜਿਵੇਂ ਅਸੀਂ ਰਿਸ਼ਤਿਆਂ ਦੀ ਜੇ ਗੱਲ ਕਰੀਏ ਤਾਂ ਬਹੁਤੀ ਵਾਰੀ ਸਾਡੇ ਵੱਡੇ ਜਾਂ ਫਿਰ ਸਾਡੇ ਛੋਟੇ ਵੀ ਸਾਨੂੰ ਇਹੋ ਜਿਹੀਆਂ ਗੱਲਾਂ ਕਹਿ ਦਿੰਦੇ ਨੇ, ਜਾਂ ਸਾਡੇ ਦੋਵਾਂ ਦੇ ਵਿੱਚ, ਮੀਆਂ ਬੀਵੀ ਦੇ ਵਿੱਚ ਵੀ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਨੇ ਕਿ ਉਹ ਸਾਨੂੰ ਤਕਲੀਫ ਬਹੁਤ ਦਿੰਦੀਆਂ ਨੇ, ਪਰ ਸਾਡਾ ਮਨ ਇੰਨਾ ਡਰਪੋਕ ਹੁੰਦਾ ਵੀ ਅਸੀਂ ਉਹ ਆਪਣੀ ਉਸ ਤਕਲੀਫ ਬਾਰੇ ਉਹਨਾਂ ਨਾਲ ਗੱਲ ਨਹੀਂ ਕਰਦੇ ਵੀ ਬਈ ਤੁਸੀਂ ਜਦੋਂ ਸਾਨੂੰ ਆਹ ਬੋਲਦੇ ਹੋ ਜਾਂ ਇਸ ਤਰੀਕੇ ਨਾਲ ਜਦੋਂ ਤੁਸੀਂ ਸਾਡੇ ਨਾਲ ਚੀਟ ਕਰਦੇ ਹੋ ਜਾਂ ਆਹ ਜਿਹੜੀਆਂ ਚੀਜ਼ਾਂ ਨੇ ਤੁਹਾਡੇ ਇਸ ਤਰੀਕੇ ਦੇ ਜਿਹੜੇ ਕੰਮ ਨੇ ਉਹ ਸਾਨੂੰ ਬਹੁਤ ਜ਼ਿਆਦਾ ਤਕਲੀਫ ਦਿੰਦੇ ਨੇ, ਤੁਸੀਂ ਇਹ ਨਾ ਕਰੋ। ਕਹਿੰਦੇ ਵੀ ਉਹ ਡਰਪੋਕ ਬਹੁਤ ਹੁੰਦੇ ਨੇ, ਮਤਲਬ ਉਹ ਆਪਣੇ ਉਹਨਾਂ ਨਾਲ ਕੋਈ ਵੀ ਕੁਛ ਗਲਤ ਕਰਦਾ ਰਵੇ ਉਹ ਉਹਦੇ ਤੇ ਜਵਾਬ ਨਹੀਂ ਦਿੰਦੇ। ਜਿਹੜੇ ਕਮਜ਼ੋਰ ਮਨ ਵਾਲੇ ਲੋਕ ਹੁੰਦੇ ਨੇ, ਇੱਕ ਤਾਂ ਉਹ ਡਰਦੇ ਬਹੁਤ ਨੇ, ਦੂਜਾ ਉਹ ਕਦੇ ਵੀ ਕੋਈ ਫੈਸਲਾ ਨਹੀਂ ਕਰ ਸਕਦੇ ਆਪਣੀ ਜ਼ਿੰਦਗੀ 'ਚ। ਮੰਨ ਲਓ ਕਿ ਮੈਨੂੰ ਕਿਸੇ ਕੰਮ ਤੋਂ ਬਹੁਤ ਜ਼ਿਆਦਾ ਪ੍ਰੋਬਲਮ ਹੋ ਰਹੀ ਆ, ਮੈਂ ਕਿਸੇ ਨੂੰ ਉਧਾਰ ਦਿੱਤਾ, ਕੋਈ ਬੰਦਾ ਮੈਨੂੰ ਪੈਸੇ ਨਹੀਂ ਵਾਪਸ ਦੇ ਰਿਹਾ, ਜਾਂ ਫਿਰ ਮੈਂ ਕੋਈ ਆਪਣਾ ਮਨ ਆ ਮੇਰਾ ਕਿ ਮੈਂ ਕਿਤੇ ਕਿਸੇ ਰਿਸ਼ਤੇਦਾਰ ਨੂੰ ਮਿਲਣ ਜਾਵਾਂ, ਮੈਂ ਕਿਤੇ ਇਹੋ ਜਿਹੀ ਥਾਂ 'ਤੇ ਜਾਵਾਂ ਜਿੱਥੇ ਮੈਨੂੰ ਜਾ ਕੇ ਸੁੱਖ ਮਿਲਦਾ, ਜਾਂ ਫਿਰ ਮੈਂ ਜੇ ਚੰਗਾ ਕਮਾਉਣਾ ਹੈ ਤਾਂ ਮੈਂ ਆਪਣੇ ਪੈਸਿਆਂ ਨੂੰ ਆਪਣੇ ਹਿਸਾਬ ਨਾਲ ਮਤਲਬ ਖਰਚਾਂ ਜਾਂ ਫਿਰ ਆਪਣੇ ਹਿਸਾਬ ਨਾਲ ਇਨਵੈਸਟ ਕਰਾਂ, ਜਾਂ ਮੈਂ ਜੇ ਵਿਆਹਿਆ ਹੋਇਆ ਤਾਂ ਆਪਣੀ ਘਰਵਾਲੀ ਬਾਰੇ ਜਾਂ ਆਪਣੇ ਬੱਚਿਆਂ ਬਾਰੇ ਆਪ ਫੈਸਲੇ ਕਰਾਂ। ਕਹਿੰਦੇ ਕਿ ਉਹ ਕਦੇ ਵੀ ਫੈਸਲੇ ਨਹੀਂ ਲੈ ਸਕਦੇ ਹੁੰਦੇ, ਉਹਨਾਂ ਨੂੰ ਹਮੇਸ਼ਾ ਕੋਈ ਨਾ ਕੋਈ ਬੰਦਾ ਉਸ ਫੈਸਲੇ ਦੀ ਸਪੋਰਟ ਲਈ ਚਾਹੀਦਾ ਹੁੰਦਾ। ਉਹ ਕਦੇ ਵੀ ਉਸ ਰਿਸਕ ਨੂੰ ਨਹੀਂ ਲੈ ਸਕਣਗੇ ਕਿ ਜੇ ਮੇਰੇ ਤੋਂ ਕੋਈ ਫੈਸਲਾ ਗਲਤ ਹੋ ਗਿਆ, ਮੰਨ ਲਓ ਕਿ ਮੈਂ ਕੋਈ ਕਾਰੋਬਾਰ ਸ਼ੁਰੂ ਕਰਨਾ ਚਾਹੁੰਦਾ ਤੇ ਉਸ ਕਾਰੋਬਾਰ ਦੇ ਵਿੱਚ ਮੈਨੂੰ ਕੋਈ ਘਾਟਾ ਪੈ ਗਿਆ ਤੇ ਉਹ ਫੈਸਲਾ ਮੇਰੇ ਤੋਂ ਗਲਤ ਹੋ ਗਿਆ, ਤਾਂ ਮੈਂ ਉਸ ਚੀਜ਼ ਨੂੰ ਸਹਿ ਨਹੀਂ ਸਕੂੰਗਾ, ਮੈਂ ਆਲੇ ਦੁਆਲੇ ਦੇ ਸਵਾਲਾਂ ਦੇ ਜਵਾਬ ਨੇ ਜਿਹੜੇ ਉਹ ਸ਼ਾਇਦ ਦੇ ਨਹੀਂ ਸਕੂੰਗਾ। ਤੇ ਉਹ ਕੋਈ ਫੈਸਲਾ ਹੀ ਨਹੀਂ ਕਰਦੇ, ਉਹ ਬੜੀ ਆਰਾਮ ਜਿਹੀ ਦੀ ਜ਼ਿੰਦਗੀ ਜਿਉਂਦੇ ਰਹਿੰਦੇ ਨੇ। ਉਹ ਹਮੇਸ਼ਾ ਆਪਣੀ ਜ਼ਿੰਦਗੀ ਦੇ ਫੈਸਲੇ ਵੀ ਨੇ ਨਾ ਜਿਹੜੇ ਉਹ ਦੂਜਿਆਂ ਤੇ ਸੁੱਟੀ ਰੱਖਦੇ ਨੇ। ਹੁਣ ਮੈਂ ਨਾ ਪਿੱਛੇ ਜਿਹੇ ਦੋ ਇੰਟਰਵਿਊਜ਼ ਕੀਤੀਆਂ, ਜਿਹੜੀਆਂ ਲੇਡੀਜ਼ ਆਪਣਾ ਕਾਰੋਬਾਰ ਕਰਦੀਆਂ ਸੀਗੀਆਂ, ਉਹ ਵੀ ਬੜੇ ਆਰਾਮ ਨਾਲ ਦੋ ਘਰਾਂ ਦੇ ਵਿੱਚ ਵਿਆਹ ਕੇ ਆਈਆਂ, ਉਹਨਾਂ ਦੇ ਘਰ ਵਾਲੇ ਵੀ ਖੇਤੀ ਕਰਦੇ ਸੀ, ਉਹਨਾਂ ਨੂੰ ਕਮਾ ਸਕਦੇ ਸੀ, ਪਰ ਉਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਇਸ ਜ਼ਿੰਦਗੀ ਨੂੰ ਸਾਰੀ ਉਮਰ ਇੱਦਾਂ ਤਾਂ ਨਹੀਂ ਜਿਉਣਾ, ਇੱਕ ਐਵਰੇਜ ਜ਼ਿੰਦਗੀ, ਅਸੀਂ ਕੋਈ ਕਾਰੋਬਾਰ ਕਰਨਾ, ਅਸੀਂ ਆਪਣੇ ਬੱਚਿਆਂ ਲਈ ਕੋਈ ਕਿੱਤਾ ਇਹੋ ਜਿਹਾ ਛੱਡ ਕੇ ਜਾਣਾ ਕਿ ਜੇ ਕੱਲ੍ਹ ਨੂੰ ਉਹਨਾਂ ਨੂੰ ਨੌਕਰੀ ਨਾ ਮਿਲੇ, ਉਹ ਕਮਾ ਕੇ ਖਾ ਸਕਣ। ਤੇ ਉਹਨਾਂ ਦੋਵਾਂ ਲੇਡੀਜ਼ ਨੇ ਰਿਸਕ ਲਿਆ, ਉਹਨਾਂ ਨੇ ਮੱਝਾਂ ਦਾ ਕਾਰੋਬਾਰ ਸ਼ੁਰੂ ਕੀਤਾ ਤੇ ਅੱਜ ਉਹ ਇਸ ਮੁਕਾਮ ਤੇ ਨੇ ਕਿ ਚੰਗਾ ਪੈਸਾ ਕਮਾ ਵੀ ਰਹੀਆਂ ਨੇ। ਤੇ ਦੂਜੀ ਜਿਹੜੀ ਸਭ ਤੋਂ ਸੋਹਣੀ ਚੀਜ਼ ਹੁੰਦੀ ਆ ਨਾ, ਲੋਕੀ ਤੁਹਾਡੇ ਫੈਸਲਿਆਂ ਦੀ ਰਿਸਪੈਕਟ ਕਰਨ ਲੱਗ ਜਾਂਦੇ ਨੇ, ਲੋਕੀ ਤੁਹਾਡੇ ਤੋਂ ਆ ਕੇ ਸਲਾਹਾਂ ਲੈਂਦੇ ਨੇ। ਮੈਂ ਉਹਨਾਂ ਦੇ ਘਰਾਂ 'ਚ ਵੀ ਦੇਖਿਆ ਕਿ ਸ਼ਾਇਦ ਬੰਦਿਆਂ ਨਾਲੋਂ ਜ਼ਿਆਦਾ ਉਹਨਾਂ ਦੀ ਜਿਹੜੀ ਸਲਾਹ ਉਹਦੇ ਤੇ ਕੰਮ ਹੁੰਦਾ, ਉਹਨਾਂ ਦੀ ਗੱਲ ਸੁਣੀ ਜਾਂਦੀ ਆ, ਉਹਨਾਂ ਦੇ ਫੈਸਲੇ ਮੰਨੇ ਜਾਂਦੇ ਨੇ। ਤੇ ਜੇ ਉਹ ਲੇਡੀਜ਼ ਇੱਦਾਂ ਦੀਆਂ ਹੀ ਹੁੰਦੀਆਂ ਵੀ ਮੈਂ ਤਾਂ ਜੀ ਜੋ ਕੁਛ ਘਰ ਦੇ ਕਹਿਣਗੇ, ਜਿਵੇਂ ਦੇ ਫੈਸਲੇ ਉਹ ਕਰਨਗੇ, ਮੈਂ ਤਾਂ ਉੱਦਾਂ ਦੀ ਉਹ ਜ਼ਿੰਦਗੀ ਜਿਉਣੀ ਆ, ਤਾਂ ਸ਼ਾਇਦ ਉਹ ਕਿਸੇ ਪਲੈਟਫਾਰਮ ਤੇ ਆ ਕੇ ਇੱਦਾਂ ਦੀਆਂ ਗੱਲਾਂ ਨਾ ਕਰ ਸਕਦੀਆਂ। ਤੇ ਮੈਨੂੰ ਲੱਗਦਾ ਹੁੰਦਾ ਵੀ ਜਿਹੜਾ ਇੰਨਾ ਕਮਜ਼ੋਰ ਜਾਂ ਡਰਪੋਕ ਕਿਸਮ ਦਾ ਬੰਦਾ, ਉਹ ਕਈ ਵਾਰੀ ਬਹੁਤੇ ਸਾਰੇ ਫੈਸਲੇ ਵੀ ਨਹੀਂ ਕਰਦਾ ਹੈਗਾ। ਤੀਜਾ, ਐਵੇਂ ਦੇ ਲੋਕ ਰਿਸ਼ਤਿਆਂ ਦੇ ਟੁੱਟਣ ਤੋਂ ਬਹੁਤ ਡਰਦੇ ਨੇ ਵੀ ਕਿਤੇ ਜੇ ਮੈਂ ਕਿਸੇ ਨੂੰ ਛੋਟੀ ਜਿਹੀ ਵੀ ਗੱਲ ਕਹਿ ਤੀ, ਉਹ ਆਪਣੀ ਕੋਈ ਮਨ ਦੀ ਗੱਲ ਹੀ ਨਹੀਂ ਕਹਿੰਦੇ। ਜੇ ਮੈਂ ਕਿਸੇ ਬੰਦੇ ਨੂੰ ਮਾੜਾ ਜਿਹਾ ਵੀ ਉਹਦੇ ਖਿਲਾਫ ਜਾ ਕੇ ਜਵਾਬ ਦੇ ਤਾ, ਜਾਂ ਜੇ ਮੈਨੂੰ ਉਹਦਾ ਕੋਈ ਗੱਲ ਚੰਗੀ ਨਹੀਂ ਲੱਗੀ ਤੇ ਮੇਰੇ ਤੋਂ ਉਹਦੇ ਖਿਲਾਫ ਬੋਲਿਆ ਗਿਆ, ਤਾਂ ਪਤਾ ਨਹੀਂ ਉਹ ਬੰਦਾ ਨਾਰਾਜ਼ ਹੋ ਕੇ ਮੇਰੇ ਨਾਲ ਰਿਸ਼ਤਾ ਹੀ ਨਾ ਤੋੜ ਦੇਵੇ। ਤੇ ਐਵੇਂ ਦੇ ਲੋਕ ਅਕਸਰ ਗਲਤ ਰਿਸ਼ਤਿਆਂ ਦੇ ਵਿੱਚ ਵੀ ਪਏ ਰਹਿਣਗੇ ਵੀ ਜੇ ਕੋਈ ਤੁਹਾਡੇ ਨਾਲ ਜਿੰਨਾ ਮਰਜ਼ੀ ਮਾੜਾ ਕਰ ਲਵੇ, ਪਰ ਫਿਰ ਵੀ ਅਸੀਂ ਗਲਤ ਹੀ ਲੋਕਾਂ ਨਾਲ ਰਹਿਣਾ ਹੈ ਕਿ ਸਾਨੂੰ ਜੀ ਉਹ ਬਹੁਤ ਜ਼ਿਆਦਾ ਜ਼ਰੂਰੀ ਨੇ, ਸਾਡਾ ਉਹਨਾਂ ਬਿਨਾਂ ਗੁਜ਼ਾਰਾ ਨਹੀਂ ਹੋਣਾ।
ਤੇ ਇੱਕ ਮੈਨੂੰ ਇਹ ਲੱਗਦਾ ਹੁੰਦਾ ਕਿ ਇੱਦਾਂ ਦੇ ਜਿਹੜੇ ਲੋਕ ਹੁੰਦੇ ਆ ਨਾ, ਜਿਹੜੇ ਹਮੇਸ਼ਾ ਡਰਦੇ ਰਹਿੰਦੇ ਨੇ, ਉਹ ਕਦੇ ਵੀ ਇੰਡੀਪੈਂਡੈਂਟ ਨਹੀਂ ਹੁੰਦੇ ਕਿਸੇ ਵੀ ਮਸਲੇ ਤੇ। ਜਿਵੇਂ ਚਾਹੇ ਉਹਨਾਂ ਨੇ ਕੋਈ ਆਪਣਾ ਫੈਸਲਾ ਲੈਣਾ ਹੋਵੇ, ਚਾਹੇ ਉਹਨਾਂ ਨੇ ਆਪਣੇ ਪੈਸਿਆਂ ਨਾਲ ਸੰਬੰਧਿਤ ਫੈਸਲੇ ਲੈਣੇ ਹੋਣ, ਚਾਹੇ ਉਹਨਾਂ ਨੇ ਆਪਣੇ ਰਿਸ਼ਤਿਆਂ ਨਾਲ ਸੰਬੰਧਿਤ ਫੈਸਲੇ ਜਾਂ ਕਾਰੋਬਾਰ ਨਾਲ ਜੁੜੇ ਹੋਏ ਫੈਸਲੇ, ਜਾਂ ਫਿਰ ਕਿਤੇ ਜਾਣਾ ਆਉਣਾ ਹੋਵੇ। ਇੱਥੋਂ ਤੱਕ ਵੀ ਉਹਨਾਂ 'ਚ ਜ਼ਿਆਦਾ ਬੀਬੀਆਂ ਹੁੰਦੀਆਂ ਨੇ ਕਿ ਉਹ ਹਮੇਸ਼ਾ ਜਾਣ ਲਈ ਕਿਸੇ ਦੀ ਸਪੋਰਟ ਭਾਲਣਗੀਆਂ, ਬੈਂਕ ਦੇ ਕੰਮਾਂ ਲਈ ਕਿਸੇ ਦੀ ਸਪੋਰਟ ਭਾਲਣਗੀਆਂ, ਕਿਤੇ ਸਫ਼ਰ ਕਰਨਾ, ਉੱਥੇ ਤਾਂ ਜੀ ਅਸੀਂ ਬੰਦੇ ਤੋਂ ਬਿਨਾਂ ਜਾ ਹੀ ਨਹੀਂ ਸਕਦੀਆਂ। ਬੇਸ਼ੱਕ ਸਾਡਾ ਇੱਦਾਂ ਦਾ ਮਾਹੌਲ ਹੈਗਾ ਆਲੇ ਦੁਆਲੇ, ਪਰ ਫਿਰ ਵੀ ਇੱਕ ਮੈਂਟਲ ਇੰਡੀਪੈਂਡੈਂਸ ਆ ਨਾ ਜਿਹੜੀ, ਉਹ ਹਰ ਬੰਦੇ ਦੇ ਅੰਦਰ ਹੋਣੀ ਚਾਹੀਦੀ ਆ। ਤੁਸੀਂ ਇਹ ਹਮੇਸ਼ਾ ਤੈਅ ਕਰਕੇ ਰੱਖੋ ਕਿ ਜ਼ਿੰਦਗੀ 'ਚ ਮੈਨੂੰ ਕਦੇ ਵੀ ਇਕੱਲਾ ਰਹਿਣਾ ਪੈ ਸਕਦਾ। ਜ਼ਰੂਰੀ ਨਹੀਂ ਕਿ ਹਰ ਵਕਤ ਕੋਈ ਸਾਥ ਦੇਣ ਲਈ ਮੇਰੇ ਨਾਲ ਹੀ ਹੋਊਗਾ। ਉਹ ਬੰਦੇ ਹਮੇਸ਼ਾ ਕੋਈ ਨਾ ਕੋਈ ਸਪੋਰਟ ਭਾਲਦੇ ਰਹਿਣਗੇ, ਛੋਟੀ ਛੋਟੀ ਸਲਾਹ ਲਈ ਵੀ। ਉਹ ਜਿਵੇਂ ਆਪਾਂ ਨੂੰ ਬੀਬੀਆਂ ਨੂੰ ਆਦਤ ਹੁੰਦੀ ਹੈ ਨਾ ਵੀ ਰਸੋਈ 'ਚ ਉਹੀ ਚੀਜ਼ ਬਣਾਉਣੀ ਆ ਜਿਹਨੂੰ ਸਾਰੇ ਜਾਣੇ ਜਿਹਦੇ ਤੇ ਐਗਰੀ ਹੋ ਜਾਣਗੇ, ਹਾਂਜੀ ਅੱਜ ਜੇ ਛੋਲਿਆਂ ਦੀ ਸਬਜ਼ੀ ਬਣਨੀ ਆ ਤਾਂ ਸਾਰਿਆਂ ਨੂੰ ਪਸੰਦ ਆ, ਮੈਂ ਫੇਰ ਹੀ ਧਰੂੰਗੀ। ਮਤਲਬ ਜ਼ਿੰਦਗੀ ਛੋਲਿਆਂ ਦੀ ਸਬਜ਼ੀ ਬਣਾਉਣ ਵਾਲਾ ਮੁੱਦਾ ਨਹੀਂ ਹੁੰਦਾ। ਜ਼ਿੰਦਗੀ 'ਚ ਬਹੁਤ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਲਈ ਤੁਹਾਨੂੰ ਫੈਸਲੇ ਲੈਣੇ ਚਾਹੀਦੇ ਨੇ। ਖਾਸ ਕਰਕੇ ਆਪਣੇ ਬੱਚਿਆਂ ਨਾਲ ਜੁੜੇ ਹੋਏ ਜਿਹੜੇ ਫੈਸਲੇ ਹੁੰਦੇ ਨੇ, ਉਹ ਮਾਵਾਂ ਨੂੰ ਜ਼ਰੂਰ ਲੈਣੇ ਚਾਹੀਦੇ ਨੇ। ਮੈਂ ਇੱਕ ਵਾਰੀ ਕਿਸੇ ਨੂੰ ਸੁਣਿਆ ਸੀਗਾ, ਉਹ ਕਹਿੰਦੇ ਵੀ ਜੇ ਤੁਸੀਂ ਕਿਤੇ ਜ਼ਮੀਨ ਜਾਇਦਾਦ ਲੈਣੀ ਆ ਤਾਂ ਉਸ ਨਾਲ ਜੁੜੇ ਹੋਏ ਫੈਸਲੇ ਨੇ ਜਿਹੜੇ ਬੰਦਾ ਕਰੇ, ਪਰ ਜੇ ਤੁਹਾਡੀ ਔਲਾਦ ਨਾਲ ਜੁੜੇ ਹੋਏ ਫੈਸਲੇ ਨੇ ਤਾਂ ਉਹ ਔਰਤਾਂ ਨੂੰ ਕਰਨੇ ਚਾਹੀਦੇ ਨੇ ਕਿ ਅਸੀਂ ਉਹਨਾਂ ਨੂੰ ਕੀ ਪੜ੍ਹਾਉਣਾ, ਉਹਨਾਂ ਨੂੰ ਕਿੱਥੇ ਵਿਆਹੁਣਾ, ਉਹ ਕਿੱਦਾਂ ਦਾ ਘਰ-ਬਾਰ ਹੋਵੇ, ਬੱਚੇ ਦੀ ਮੋਰਲ ਜਿਹੜੀ ਐਜੂਕੇਸ਼ਨ ਆ ਉਹ ਸਾਰੀ ਜਿਹੜੀ ਹੈਗੀ ਉਹ ਮਾਵਾਂ ਨੂੰ ਦੇਣੀ ਚਾਹੀਦੀ ਹੈ। ਮਤਲਬ ਮਾਂ ਇੱਕ ਸਟਰੋਂਗ ਮਾਈਂਡਸੈਟ ਵਾਲੀ ਹੋਣੀ ਚਾਹੀਦੀ ਹੈ ਵੀ ਉਹ ਆਪਣੇ ਨਿਆਣਿਆਂ ਦੇ ਫੈਸਲੇ ਕਰੇ, ਤੇ ਉਹ ਕਰੇਗੀ ਕਦੋਂ? ਜਦੋਂ ਆਪ ਮੈਂਟਲੀ ਸਟਰੋਂਗ ਹੋਵੇ। ਹੁਣ ਜੇ ਉਹੀ ਦੂਜਿਆਂ ਤੇ ਡਿਪੈਂਡੈਂਟ ਹੈ ਕਿ ਮੈਨੂੰ ਜੀ ਤੁਸੀਂ ਬਾਜ਼ਾਰ ਲੈ ਜਾਓ, ਮੈਨੂੰ ਜੀ ਤੁਸੀਂ ਬੈਂਕ 'ਚ ਲੈ ਜਾਓ, ਮੈਨੂੰ ਜੀ ਤੁਸੀਂ ਹਸਪਤਾਲ ਲੈ ਜਾਓ, ਤਾਂ ਮੈਨੂੰ ਲੱਗਦਾ ਕਿ ਉਹ ਕੁਛ ਨਹੀਂ ਕਰ ਸਕੂਗੀ। ਅਸੀਂ ਕਿੰਨਾ ਪੜ੍ਹ ਲਿਖ ਗਏ, ਹਜੇ ਤੱਕ ਵੀ ਅਸੀਂ ਨਾ ਪਤਾ ਨਹੀਂ ਕਿਉਂ ਹਰ ਬੰਦੇ ਦੀ ਅਪਰੂਵਲ ਚਾਹੁੰਦੇ ਹਾਂ। ਉਹ ਜਿਵੇਂ ਹੁੰਦਾ ਨਾ ਵੀ ਜਦੋਂ ਕੁੜੀ ਜਾਂ ਮੁੰਡੇ ਦਾ ਰਿਸ਼ਤਾ ਹੁੰਦਾ, ਮੁੰਡੇ ਨੂੰ ਕੋਈ ਜ਼ਰੂਰਤ ਨਹੀਂ, ਪਰ ਕੁੜੀ ਨੂੰ ਕਰੈਕਟਰ ਸਰਟੀਫਿਕੇਟ ਜ਼ਰੂਰ ਦੇਣਾ ਪੈਂਦਾ। ਲੋਕ ਉਹਦੇ ਬਾਰੇ ਜਾ ਕੇ 36 ਜਾਣਿਆਂ ਨੂੰ ਪੁੱਛਦੇ ਆ, ਕੁੜੀ ਦਾ ਕਰੈਕਟਰ ਕਿਵੇਂ ਆ, ਕੁੜੀ ਕਿਵੇਂ ਦੀ ਸੀਗੀ, ਕੁੜੀ ਨੂੰ ਕੋਈ ਕੰਮ ਕਾਜ ਆਉਂਦਾ। ਤੇ ਅਜੇ ਤੱਕ ਵੀ ਅਸੀਂ ਜਿਵੇਂ ਸੋਚਦੇ ਆ ਨਾ ਕਿ ਕਰੈਕਟਰ ਸਰਟੀਫਿਕੇਟ ਦੇਣਾ ਸਾਡੀ ਉਹ ਇਕੱਲੀਆਂ ਦੀ ਰਿਸਪੌਂਸਿਬਿਲਟੀ ਆ, ਉਵੇਂ ਅਸੀਂ ਇਹੀ ਸੋਚ ਲਿਆ ਕਿ ਜ਼ਿਆਦਾ ਸਿਆਣੀ ਜਨਾਨੀ ਉਹੀ ਹੁੰਦੀ ਆ ਵੀ ਜਿਹੜੀ ਦੂਜੇ ਬੰਦੇ ਤੇ ਡਿਪੈਂਡੈਂਟ ਰਹਿੰਦੀ ਆ, ਜਿਹੜੀ ਹਰ ਜਗ੍ਹਾ ਘਰ ਵਾਲੇ ਦੇ ਨਾਲ ਹੀ ਜਾਊਗੀ।
ਜ਼ਿੰਦਗੀ ਇੱਕੋ ਵਾਰ ਮਿਲਦੀ ਹੈ ਤੇ ਜੇ ਤੁਸੀਂ ਇਹਦੇ 'ਚ ਖੁੱਲ੍ਹ ਕੇ ਜਿਉਣਾ ਚਾਹੁੰਦੇ ਹੋ ਤਾਂ ਤੁਸੀਂ ਫਿਜ਼ੀਕਲੀ, ਮੈਂਟਲੀ, ਇਕਨੋਮਿਕਲੀ ਇੰਡੀਪੈਂਡੈਂਟ ਹੋਵੋ, ਆਪਣੇ ਦਮ ਤੇ ਫੈਸਲੇ ਕਰਨੇ ਸਿੱਖੋ। ਇੱਕ ਚੀਜ਼ ਜਿਹੜੀ ਬਹੁਤ ਜ਼ਿਆਦਾ ਇੱਦਾਂ ਦੇ ਲੋਕ ਕਰਦੇ ਆ ਵੀ ਜਿਹੜੇ ਮਨੋਂ ਬਹੁਤ ਜ਼ਿਆਦਾ ਸਟਰੋਂਗ ਨਹੀਂ ਹੁੰਦੇ, ਉਹ ਇਹੀ ਕਰਦੇ ਆ ਕਿ ਉਹ ਹਰ ਬੰਦੇ ਦੀ ਗੱਲ 'ਚ ਹਾਮੀ ਭਰੀ ਜਾਣਗੇ। ਕੋਈ ਉਹਨਾਂ ਦੇ ਬੈਠਾ ਸਾਹਮਣੇ ਗਲਤ ਗੱਲ ਕਰੀ ਜਾਵੇ, ਉਹ ਤਾਂ ਵੀ ਭਰੀ ਜਾਣਗੇ ਹਾਮੀ, ਸਹੀ ਕਰੀ ਜਾਵੇ ਉਹ ਤਾਂ ਵੀ ਕਹਿਣਗੇ ਵੀ ਹਾਂਜੀ ਬਿਲਕੁਲ ਠੀਕ ਆ। ਉਹਨਾਂ ਦਾ ਆਪਣਾ ਓਪੀਨੀਅਨ ਕੋਈ ਨਹੀਂ ਹੁੰਦਾ। ਇੱਦਾਂ ਹੀ ਨਾ ਇੱਕ ਵਾਰੀ ਸਾਡੇ ਕੋਈ ਜਾਣਕਾਰ ਬੈਠੇ ਸੀ, ਅਸੀਂ ਇੱਦਾਂ ਸਾਰੇ ਜਾਣੇ ਬੈਠੇ ਸੀ ਤੇ ਅਖਬਾਰ ਦੇ ਵਿੱਚ ਇੱਕ ਬੀਬੀ ਬਾਰੇ ਖਬਰ ਆਈ। ਉਹਨਾਂ ਨੇ ਬੜੀ ਇੱਕ ਭੱਦੀ ਜਿਹੀ ਟਿੱਪਣੀ ਕੀਤੀ, ਹੈ ਨਾ, ਸਾਰੇ ਜਣੇ ਉਹਦੇ 'ਤੇ ਬਹਿ ਕੇ ਹੱਸਣ ਲੱਗ ਗਏ। ਤੇ ਮੈਂ ਤੇ ਮੇਰੇ ਇੱਕ ਹੋਰ ਘਰ ਦੇ ਵਿੱਚੋਂ ਫੀਮੇਲ ਮੈਂਬਰ, ਮੇਰੇ ਤੋਂ ਉਮਰ 'ਚ ਵੱਡੇ, ਅਸੀਂ ਦੋਵੇਂ ਬੈਠੇ ਸੀਗੇ। ਤਾਂ ਮੈਨੂੰ ਬਹੁਤ ਚੰਗਾ ਲੱਗਿਆ ਕਿ ਉਹਨਾਂ ਨੇ ਕਿਹਾ ਵੀ ਨਹੀਂ, ਤੁਸੀਂ ਇੱਕ ਬੀਬੀ 'ਤੇ ਇੱਦਾਂ ਦੀ ਟਿੱਪਣੀ ਨਹੀਂ ਕਰ ਸਕਦੇ, ਹੈ ਨਾ। ਉਹ ਕਹਿੰਦੇ ਵੀ ਉਹ ਤਾਂ ਹੈ ਹੀ ਇੱਦਾਂ ਦੀ, ਕਹਿੰਦੇ ਬੇਸ਼ੱਕ ਜਿੱਦਾਂ ਦੀ ਮਰਜ਼ੀ ਹੋਵੇ ਪਰ ਤੁਸੀਂ ਨਹੀਂ ਕਰ ਸਕਦੇ। ਮਤਲਬ ਉਹਨਾਂ ਨੂੰ ਇਹ ਲੱਗਿਆ, ਮੈਂ ਬਾਅਦ 'ਚ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਿੰਨੇ ਸੋਹਣੇ ਢੰਗ ਨਾਲ ਆਪਣੀ ਗੱਲ ਕਹੀ, ਤੁਹਾਨੂੰ ਡਰ ਨਹੀਂ ਲੱਗਿਆ? ਉਹ ਕਹਿੰਦੇ ਨਹੀਂ, ਜਦੋਂ ਤੁਸੀਂ ਦੂਜਿਆਂ ਬਾਰੇ ਕੀਤੀਆਂ ਹੋਈਆਂ ਗੱਲਾਂ ਬੜੇ ਆਰਾਮ ਨਾਲ ਸੁਣ ਲੈਂਦੇ ਹੋ ਤਾਂ ਤੁਹਾਨੂੰ ਤਿਆਰ ਰਹਿਣਾ ਚਾਹੀਦਾ ਵੀ ਤੁਹਾਨੂੰ ਆਪਣੇ ਬਾਰੇ ਵੀ ਸੁਣਨੀਆਂ ਪੈ ਸਕਦੀਆਂ ਨੇ। ਕਹਿੰਦੇ ਜਦੋਂ ਤੁਸੀਂ ਦੂਜਿਆਂ ਬਾਰੇ ਗੱਲਾਂ ਕਰਨ ਤੋਂ ਟੋਕਦੇ ਹੋ ਤਾਂ ਤੁਹਾਡੇ 'ਚ ਜੁਰਤ ਹਮੇਸ਼ਾ ਰਹੂਗੀ ਕਿ ਕੋਈ ਤੁਹਾਡੇ ਖਿਲਾਫ ਗੱਲ ਨਾ ਕਰ ਸਕੇ ਜਦੋਂ ਤੱਕ ਤੁਸੀਂ ਸਹੀ ਹੋ। ਮਤਲਬ ਜਿਹੜੇ ਬਹੁਤ ਹੀ ਨਾ ਕਮਜ਼ੋਰ ਲੋਕ ਹੋਣਗੇ, ਉਹਨਾਂ ਦਾ ਕੋਈ ਆਪਣਾ ਓਪੀਨੀਅਨ ਨਹੀਂ ਹੁੰਦਾ, ਉਹ ਹਮੇਸ਼ਾ ਜਿਵੇਂ ਕੋਈ ਕਹਿ ਦੇਗਾ ਉੱਦਾਂ ਹੀ ਚੱਲਣਾ ਸ਼ੁਰੂ ਕਰ ਦਿੰਦੇ ਨੇ। ਜੇ ਕਿਸੇ ਨੇ ਕਹਿ ਤਾ, ਉਹ ਜਿਵੇਂ ਹੁੰਦਾ ਨਾ ਵੀ ਬੱਚੇ ਨੂੰ ਆਪਾਂ ਕਹਿ ਦਈਏ ਠੰਡ ਆ ਗਈ, ਉਹਨੂੰ ਮਹਿਸੂਸ ਹੋ ਨਹੀਂ ਰਹੀ, ਉਹਨੇ ਸਵੈਟਰ ਪਾ ਲੈਣਾ ਵੀ ਮਾਂ ਨੇ ਕਿਹਾ ਤੇ ਮੈਂ ਪਾ ਲਾਂ, ਪਿਓ ਨੇ ਕਿਹਾ ਮੈਂ ਪਾ ਲਾਂ। ਜਿਵੇਂ ਅਸੀਂ ਬੱਚੇ ਨੂੰ ਰੋਕ ਦਿੰਦੇ ਹਾਂ, ਆਹ ਸੀਜ਼ਨ 'ਚ ਆਹ ਚੀਜ਼ਾਂ ਨਹੀਂ ਖਾਣੀਆਂ, ਉਹਦੇ ਬਾਡੀ ਨੂੰ ਭਾਵੇਂ ਫਰਕ ਨਾ ਪਵੇ ਪਰ ਉਹਨੇ ਮੰਨ ਲੈਣੀਆਂ ਨੇ। ਐਵੇਂ ਹੀ ਹੁੰਦਾ ਕਿ ਉਹਨਾਂ ਲੋਕਾਂ ਨੂੰ ਐਂ ਲੱਗਦਾ ਹੁੰਦਾ ਵੀ ਜਿਹੜੀ ਗੱਲ ਜਿਹਨੇ ਕਹਿਤੀ ਨਾ ਉਹ ਮੰਨਣੀ ਲਾਜ਼ਮੀ ਆ, ਬਸ ਆਪਣਾ ਕੋਈ ਓਪੀਨੀਅਨ ਨਹੀਂ ਹੁੰਦਾ। ਅਸੀਂ ਹਮੇਸ਼ਾ ਕਹਿੰਦੇ ਹਾਂ ਵੀ ਜਿਹੜਾ ਬੰਦਾ ਸਟਰੋਂਗ ਮਾਈਂਡਸੈਟ ਵਾਲਾ ਹੁੰਦਾ, ਉਹ 'ਚ ਬਹੁਤ ਕੌਨਫੀਡੈਂਸ ਵੀ ਹੋਊਗਾ ਹਮੇਸ਼ਾ, ਉਹਦਾ ਓਪੀਨੀਅਨ ਵੀ ਬਹੁਤ ਸਟਰੋਂਗ ਹੋਊਗਾ, ਉਹ ਕਿਸੇ ਨਾਲ ਵੀ ਗੱਲ ਕਰਨ ਵੇਲੇ ਕਦੇ ਵੀ ਝਿਜਕਦਾ ਨਹੀਂ ਹੈਗਾ। ਤੇ ਹੁਣ ਬੰਦਾ ਆਪਣੇ ਮਨ ਨੂੰ ਮਜ਼ਬੂਤ ਕਿਵੇਂ ਬਣਾਵੇ? ਦੇਖੋ, ਜੇ ਤਾਂ ਤੁਸੀਂ ਪੈਸਿਆਂ ਲਈ ਕਿਸੇ ਤੇ ਨਿਰਭਰ ਹੋ ਕਿ ਤੁਹਾਨੂੰ ਲੱਗਦਾ ਵੀ ਮੇਰਾ ਤਾਂ ਜੇ ਮੈਂ ਇਸ ਬੰਦੇ ਨਾਲੋਂ ਦਰਕਿਨਾਰ ਹੋਊਂਗਾ ਜਾਂ ਮੈਂ ਇਹਦੇ ਫੈਸਲੇ ਨਹੀਂ ਮੰਨੂਗਾ ਜਾਂ ਮੇਰਾ ਤਾਂ ਗੁਜ਼ਾਰਾ ਹੀ ਨਹੀਂ ਹੋਊਗਾ ਇਸ ਚੀਜ਼ ਬਿਨਾਂ, ਫਿਰ ਤਾਂ ਤੁਸੀਂ ਮੈਨੂੰ ਲੱਗਦਾ ਹੁੰਦਾ ਕਿ ਕਿਸੇ ਦੀਆਂ ਗੱਲਾਂ ਮੰਨੋ। ਪਰ ਜੇ ਤੁਸੀਂ ਪੈਸਿਆਂ 'ਚ ਆਤਮ ਨਿਰਭਰ ਹੋ ਤਾਂ ਮੈਨੂੰ ਲੱਗਦਾ ਜਿਹੜਾ ਬੰਦਾ ਪੈਸੇ ਪੱਖੋਂ ਆਪਣੇ ਪੈਰਾਂ 'ਤੇ ਖੜ੍ਹਾ ਨਾ, ਉਹਨੂੰ ਤਾਂ ਵੈਸੇ ਹੀ ਬਹੁਤ ਤਗੜੇ ਮਨ ਵਾਲਾ ਬੰਦਾ ਹੋਣਾ ਚਾਹੀਦਾ। ਤੇ ਕਈਆਂ ਨੂੰ ਹੁੰਦਾ ਵੀ ਛੋਟੀਆਂ-ਛੋਟੀਆਂ ਚੀਜ਼ਾਂ ਅਫੈਕਟ ਕਰਦੀਆਂ ਨੇ, ਉਹਨਾਂ ਚੀਜ਼ਾਂ ਨੂੰ ਪਹਿਲਾਂ ਬੈਠ ਕੇ ਸੋਚੋ ਕਿ ਵੀ ਜੇ ਮੇਰਾ ਇਹ ਕੋਈ ਚੀਜ਼ ਮੇਰਾ ਆਰਥਿਕ ਨੁਕਸਾਨ ਨਹੀਂ ਕਰ ਰਹੀ, ਮੇਰਾ ਕਿਸੇ ਤਰੀਕੇ ਦਾ ਸਮਾਜਿਕ ਨੁਕਸਾਨ ਨਹੀਂ ਹੋ ਰਿਹਾ, ਵੀ ਜੇ ਬੰਦਾ ਮੇਰੇ ਨਾਲ ਵਰਤਣੋਂ ਛੱਡ ਦੂਗਾ ਤਾਂ ਮੇਰਾ ਕੋਈ ਐਡਾ ਵੱਡਾ ਲੋਸ ਨਹੀਂ ਹੋਣ ਲੱਗਿਆ, ਨਾ ਮੇਰੇ ਪੈਸੇ ਦਾ ਕੋਈ ਐਡਾ ਲੋਸ ਹੋਣ ਲੱਗਿਆ।
ਫਿਰ ਤੁਸੀਂ ਮੈਨੂੰ ਲੱਗਦਾ ਕਿ ਉੱਥੇ ਆਪਣਾ ਓਪੀਨੀਅਨ ਵੀ ਦਿਓ, ਉੱਥੇ ਆਪਣੀ ਹਾਂ ਨਾ ਵੀ ਕਹੋ, ਉੱਥੇ ਉਸ ਬੰਦੇ ਨੂੰ ਇਹ ਵੀ ਕਹੋ ਵੀ ਜੇ ਉਹ ਕੁਛ ਤੁਹਾਡੇ ਨਾਲ ਗਲਤ ਕਰ ਰਿਹਾ ਤਾਂ ਤੁਸੀਂ ਉਹਨੂੰ ਕਹਿ ਸਕੋ ਵੀ ਇਹ ਗਲਤ ਆ ਤੇ ਇਹ ਸਹੀ ਆ। ਤੇ ਜਿਵੇਂ ਦੇ ਤੁਸੀਂ ਹੋਵੋਗੇ, ਤੁਹਾਡੀਆਂ ਅਗਲੀਆਂ ਪੀੜ੍ਹੀਆਂ ਨੇ ਜਿਹੜੀਆਂ ਉਵੇਂ ਦੀਆਂ ਹੀ ਹੁੰਦੀਆਂ ਨੇ। ਮਜ਼ਬੂਤ ਮਾਨਸਿਕਤਾ ਲਈ ਹਮੇਸ਼ਾ ਉਹਨਾਂ ਲੋਕਾਂ ਦੀਆਂ ਸਵੈ ਜੀਵਨੀਆਂ ਪੜ੍ਹੋ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਬਹੁਤ ਦੁੱਖ ਹੰਢਾ ਕੇ ਵੀ ਬਹੁਤ ਕੁਛ ਕਰ ਲਿਆ। ਉਹਦੇ 'ਚ ਸਰਦਾਰਾ ਸਿੰਘ ਜੌਹਲ ਹੋਣਾਂ ਦੀ ਸਵੈ ਜੀਵਨੀ ਆ ਰੰਗਾਂ ਦੀ ਗਾਗਰ, ਉਹਨੂੰ ਤੁਸੀਂ ਜ਼ਰੂਰ ਪੜ੍ਹਿਓ। ਤੇ ਇੱਕ ਕਿਤਾਬ ਆ ਜਿਵੇਂ Dr. Narinder Singh Kapoor ਹੋਣਾਂ ਦੀ ਸਵੈ ਜੀਵਨੀ, ਉਹਨੂੰ ਵੀ ਪੜ੍ਹਿਓ। ਜਿਹੜੇ ਗੁਲਜ਼ਾਰ ਸਿੰਘ ਸੰਧੂ ਨੇ ਨਾ, ਉਹਨਾਂ ਦੀ ਸਵੈ ਜੀਵਨੀ ਵੀ ਹੈਗੀ ਆ ਸ਼ਾਇਦ ਬਿਨ ਮੰਗੇ ਮੋਤੀ ਮਿਲੇ, ਉਹ ਪੜ੍ਹਿਓ, ਤੁਹਾਨੂੰ ਲੱਗੂਗਾ ਵੀ ਜ਼ਿੰਦਗੀ 'ਚ ਮਤਲਬ ਕਿੰਨੇ ਵੱਡੇ ਵੱਡੇ ਲੋਕ ਹੋਏ ਨੇ ਜਿਨ੍ਹਾਂ ਨੇ ਇੰਨੇ ਦੁੱਖਾਂ ਤੋਂ ਜ਼ਿੰਦਗੀ ਸ਼ੁਰੂ ਕੀਤੀ। ਬਚਿੰਤ ਕੌਰ ਹੁਣਾਂ ਦੀ ਸਵੈ ਜੀਵਨੀ ਆ ਪਗਡੰਡੀਆਂ, ਅਜੀਤ ਕੌਰ ਹੁਣਾਂ ਦੀ ਸਵੈ ਜੀਵਨੀ ਆ ਕੂੜਾ ਕਬਾੜਾ। ਤੁਸੀਂ ਜਦੋਂ ਇਹਨਾਂ ਕਿਤਾਬਾਂ ਨੂੰ ਪੜ੍ਹਦੇ ਹੋ ਨਾ, ਤਾਂ ਤੁਹਾਨੂੰ ਪਤਾ ਲੱਗਦਾ ਹੈ ਕਿ ਵੀ ਬੰਦੇ ਦਾ ਜੇ ਮਨ ਤਗੜਾ ਨਾ, ਬੰਦਾ ਜ਼ਿੰਦਗੀ 'ਚ ਕੁਛ ਵੀ ਕਰ ਸਕਦਾ। ਤੇ ਤਕੜੇ ਮਨ ਲਈ ਤੁਸੀਂ ਚੰਗੀਆਂ ਕਿਤਾਬਾਂ ਪੜ੍ਹੋ, ਤਕੜੇ ਮਨ ਲਈ ਤੁਸੀਂ ਉਹਨਾਂ ਲੋਕਾਂ ਨੂੰ ਮਿਲੋ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਆਪਣੇ ਦਮ ਤੇ ਬਹੁਤ ਕੁਛ ਕੀਤਾ ਹੋਇਆ। ਜਦੋਂ ਕੋਈ ਬੰਦਾ ਤੁਹਾਡੇ ਨਾਲ ਗਲਤ ਕਰਦਾ, ਤੁਸੀਂ ਮੰਨ ਲਓ ਕਿ ਰਿਸ਼ਤਾ ਨਿਭਾਉਣਾ, ਤੁਸੀਂ ਕਿਸੇ ਦੀਆਂ 4 ਗਲਤੀਆਂ ਜਰ ਲਓ, ਪਰ 6 ਗਲਤੀਆਂ ਤੇ ਰਿਐਕਟ ਕਰਨਾ ਸਿੱਖੋ ਵੀ ਬਈ ਆਹ ਸਹੀ ਆ ਤੇ ਆਹ ਚੀਜ਼ਾਂ ਨੇ ਜਿਹੜੀਆਂ ਗਲਤ ਨੇ। ਛੋਟੇ-ਛੋਟੇ ਸਫ਼ਰ ਇਕੱਲਿਆਂ ਕਰਨੇ ਸ਼ੁਰੂ ਕਰੋ। ਮੰਨ ਲਓ ਕਿ ਮੈਂ ਬਾਜ਼ਾਰ ਜਾਣਾ, ਮੈਂ ਹਮੇਸ਼ਾ ਕਿਸੇ ਦੇ ਨਾਲ ਜਾਂਦੀ ਹਾਂ, ਪਰ ਨਹੀਂ, ਮੈਂ ਸ਼ੁਰੂ ਕਰਾਂ ਵੀ ਚਲੋ ਜੇ ਮੈਂ ਮਹੀਨੇ ਦੇ 10 ਵਾਰ ਕਿਸੇ ਦੇ ਨਾਲ ਜਾਂਦੀ ਹਾਂ ਤਾਂ ਮੈਂ 1-2 ਵਾਰ ਇਕੱਲੇ ਜਾਣਾ ਸ਼ੁਰੂ ਕਰਾਂ। ਜ਼ਿਆਦਾ ਤੋਂ ਜ਼ਿਆਦਾ ਜਿਹੜੇ ਆਪਣੇ ਕੰਮ ਨੇ ਉਹ ਆਪ ਕਰਨਾ ਸ਼ੁਰੂ ਕਰੋ, ਚਾਹੇ ਉਹ ਬੈਂਕ ਦੇ ਕੰਮ ਨੇ, ਚਾਹੇ ਉਹ ਕਿਸੇ ਹੋਸਪਿਟਲ ਜਾਣ ਦੇ ਕੰਮ ਨੇ, ਚਾਹੇ ਉਹ ਬਾਜ਼ਾਰ ਜਾਣ ਦੇ ਕੰਮ ਨੇ, ਚਾਹੇ ਉਹ ਬੱਚਿਆਂ ਦੇ ਕਾਲਜ, ਯੂਨੀਵਰਸਿਟੀ ਜਾਂ ਸਕੂਲ ਜਾਣ ਦੇ ਕੰਮ ਨੇ। ਜਿੰਨਾ ਲੋਕਾਂ ਨਾਲ ਤੁਹਾਡਾ ਵਾਹ ਪੈਂਦਾ ਨਾ, ਓਨਾ ਹੀ ਤੁਸੀਂ ਮੈਂਟਲੀ ਸਟਰੋਂਗ ਹੁੰਦੇ ਹੋ, ਤੁਹਾਡੇ 'ਚ ਗੱਲ ਕਰਨ ਦਾ ਕੌਨਫੀਡੈਂਸ ਆਉਂਦਾ, ਤੁਸੀਂ ਚੀਜ਼ਾਂ ਨੂੰ ਸਿੱਖਣਾ ਚਾਹੁੰਦੇ ਹੋ। ਹੁਣ ਮੰਨ ਲਓ ਮੈਂ ਕਿਸੇ ਇਹੋ ਜਿਹੀ ਜਗ੍ਹਾ 'ਤੇ ਗਈ ਜਿੱਥੇ ਜਾ ਕੇ ਮੈਨੂੰ ਪਤਾ ਨਹੀਂ ਚੱਲ ਰਿਹਾ ਕਿ ਮੈਂ ਉੱਥੇ ਕੀ ਕਰਾਂ, ਮੈਨੂੰ ਕਿੰਨਾ ਜ਼ਿਆਦਾ ਮਹਿਸੂਸ ਹੋਊਗਾ। ਜਦੋਂ ਮੈਂ ਆਪਣੇ ਘਰ ਪਰਤ ਕੇ ਆਊਂਗੀ ਤਾਂ ਮੈਨੂੰ ਜ਼ਰੂਰ ਇੱਛਾ ਹੋਊ ਵੀ ਯਾਰ ਮੈਂ ਇਹ ਚੀਜ਼ ਨੂੰ ਸਿੱਖਾਂ, ਮੈਨੂੰ ਤਾਂ ਉੱਥੇ ਜਾ ਕੇ ਪਤਾ ਹੀ ਨਹੀਂ ਲੱਗਿਆ ਮੈਂ ਗੱਲ ਕੀ ਕਰਾਂ, ਨਾ ਕਿ ਮੈਂ ਡਰ ਕੇ ਆਪਦੇ ਘਰ 'ਚ ਬੈਠ ਜਾਂ। ਤੁਸੀਂ ਜਿੰਨੀਆਂ ਥਾਵਾਂ 'ਤੇ ਜਾਂਦੇ ਹੋ ਨਾ, ਤੁਸੀਂ ਜ਼ਰੂਰ ਉੱਥੋਂ ਕੁਛ ਨਾ ਕੁਛ ਸਿੱਖ ਕੇ ਆਉਂਦੇ ਹੋ। ਤੁਹਾਡੇ ਅੰਦਰ ਇੱਕ ਕੌਨਫੀਡੈਂਸ ਪੈਦਾ ਹੁੰਦਾ ਵੀ ਜੇ ਮੈਂ ਅੱਜ ਇਸ ਜਗ੍ਹਾ 'ਤੇ ਗਿਆ ਸੀ ਤਾਂ ਮੈਂ ਉੱਥੋਂ ਸਿੱਖਿਆ ਕੁਛ, ਤੇ ਜਿਹੜਾ ਮੈਨੂੰ ਨਹੀਂ ਆਉਂਦਾ ਉਹਨੂੰ ਮੈਂ ਘਰ ਆ ਕੇ ਜ਼ਰੂਰ ਸਿੱਖਾਂ। ਜਦੋਂ ਆਪਾਂ ਘੁੰਮਣ ਜਾਂਦੇ ਹਾਂ ਨਾ, ਆਪਾਂ ਅਲੱਗ-ਅਲੱਗ ਲੋਕਾਂ ਨੂੰ ਮਿਲਦੇ ਹਾਂ, ਉਹਦੇ 'ਚ ਬੰਦੇ ਵੀ ਨੇ, ਉਹਦੇ 'ਚ ਜਨਾਨੀਆਂ ਵੀ ਨੇ, ਆਪਾਂ ਨੂੰ ਹਰ ਬੰਦੇ ਨਾਲ ਗੱਲ ਕਰਨ ਦਾ ਕੌਨਫੀਡੈਂਸ ਆਉਂਦਾ। ਤੁਸੀਂ ਬਹੁਤ ਸਾਰੇ ਇਹੋ ਜਿਹੇ ਰੇਲਵੇ ਸਟੇਸ਼ਨ, ਬੱਸ ਸਟੇਸ਼ਨ 'ਤੇ ਜਾਂਦੇ ਹੋ, ਬੱਸ ਸਟਾਪ 'ਤੇ, ਕਿ ਜਿੱਥੇ ਜਾ ਕੇ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਤੁਸੀਂ ਪਹਿਲੀ ਵਾਰ ਤਜਰਬਾ ਕੀਤਾ ਹੁੰਦਾ, ਪਰ ਤੁਸੀਂ ਸਿੱਖਦੇ ਹੋ। ਬਹੁਤ ਲੋਕ ਮੈਂ ਦੇਖੇ ਨੇ ਜਿਹੜੇ ਕਿ ਕਈ ਵਾਰੀ ਨਾ ਮਤਲਬ ਬਜ਼ੁਰਗ ਤਾਂ ਚਲੋ ਉਸ ਚੀਜ਼ 'ਚ ਆਉਣ, ਕਿਉਂਕਿ ਉਹਨਾਂ ਦੀ ਜ਼ਿੰਦਗੀ ਦਾ ਇਹ ਚੀਜ਼ਾਂ ਹਿੱਸਾ ਨਹੀਂ ਰਹੀਆਂ ਹੁੰਦੀਆਂ, ਪਰ ਜਿਹੜੇ ਸਾਡੀ ਉਮਰ ਦੇ ਲੋਕ ਵੀ ਨੇ ਨਾ, ਸਾਡੀ ਉਮਰ ਦੇ ਨੇ ਜਿਹੜੇ, ਉਹ ਵੀ ਕਈ ਵਾਰ ਏਅਰਪੋਰਟ ਜਾਣ ਤੋਂ ਹੀ ਡਰੀ ਜਾਂਦੇ ਨੇ, ਨਹੀਂ ਜੀ ਉੱਥੇ ਮੈਨੂੰ ਪਤਾ ਹੀ ਨਹੀਂ ਲੱਗਣਾ ਮੈਂ ਕੀ ਕਰੂੰਗਾ। ਜੇ ਕਿਸੇ ਜਗ੍ਹਾ ਤੇ ਜਾਓਗੇ ਨਾ ਤਾਂ ਹੀ ਤੁਸੀਂ ਸਿੱਖੋਗੇ। ਇੱਕ ਕਈ ਵਾਰੀ ਨਾ ਜਦੋਂ ਅਸੀਂ ਮਾਪੇ ਬਣ ਜਾਂਦੇ ਹਾਂ, 40-50 ਸਾਲ ਦੀ ਉਮਰ 'ਚ ਹੁੰਦੇ ਹਾਂ, ਸਾਨੂੰ ਆਪਣੇ ਆਪ ਇੱਕ ਗੈਪ ਮਹਿਸੂਸ ਹੋਣ ਲੱਗ ਜਾਂਦਾ ਆਪਣੇ ਨਿਆਣਿਆਂ ਨਾਲ। ਅਸੀਂ ਇਹ ਸਮਝ ਲੈਂਦੇ ਹਾਂ ਟੈਕਨੋਲੋਜੀ ਉਹਨਾਂ ਦੀ ਜ਼ਿੰਦਗੀ ਦਾ ਹਿੱਸਾ, ਐਕਸਪੀਰੀਅੰਸ ਆ ਜਿਹੜਾ ਦੁਨੀਆਂਦਾਰੀ ਦਾ, ਉਹ ਸਾਡੀ ਜ਼ਿੰਦਗੀ ਦਾ ਹਿੱਸਾ ਨਹੀਂ। ਅਸੀਂ ਹਮੇਸ਼ਾ ਚੀਜ਼ਾਂ ਨੂੰ ਐਕਸਚੇਂਜ ਕਰਨਾ ਹੁੰਦਾ। ਤੁਸੀਂ ਆਪਣੇ ਨਿਆਣਿਆਂ ਤੋਂ ਟੈਕਨੋਲੋਜੀ ਸਿੱਖੋ, ਤੁਸੀਂ ਆਪਣੇ ਨਿਆਣਿਆਂ ਨੂੰ ਆਪਣਾ ਐਕਸਪੀਰੀਅੰਸ ਦਿਓ ਕਿ ਅਸੀਂ ਕਿਹੜੀਆਂ ਚੀਜ਼ਾਂ ਨੂੰ ਬਿਨਾਂ ਟੈਕਨੋਲੋਜੀ ਤੋਂ ਵੀ ਇੱਦਾਂ ਮੈਨੇਜ ਕਰਦੇ ਹਾਂ, ਜਾਂ ਅਸੀਂ ਘਰ ਦੇ ਕੰਮਾਂ ਨੂੰ, ਅਸੀਂ ਮਨੀ ਮੈਨੇਜਮੈਂਟ ਕਿਵੇਂ ਰੱਖਦੇ ਹਾਂ, ਅਸੀਂ ਰਿਸ਼ਤਿਆਂ ਨੂੰ ਕਿਵੇਂ ਮੈਨੇਜ ਕਰਦੇ ਹਾਂ। ਉਹ ਸਾਰੀਆਂ ਚੀਜ਼ਾਂ ਤੁਸੀਂ ਆਪਣੇ ਨਿਆਣਿਆਂ ਨੂੰ ਦੱਸਣੀਆਂ ਹੁੰਦੀਆਂ ਨੇ ਤੇ ਨਿਆਣਿਆਂ ਤੋਂ ਤੁਸੀਂ ਨਵੀਆਂ ਜਿਹੜੀਆਂ ਚੀਜ਼ਾਂ ਨੇ ਜੋ ਜ਼ਿੰਦਗੀ ਦੇ ਵਿੱਚ ਉਹ ਐਕਸਪਲੋਰ ਕਰ ਰਹੇ ਨੇ, ਉਹ ਸਿੱਖਣੀਆਂ ਹੁੰਦੀਆਂ ਨੇ। ਉਹਨੂੰ ਗੈਪ ਨੂੰ ਨਹੀਂ ਬਣਾਉਣਾ ਹੁੰਦਾ। ਮੈਂ ਕੱਲ੍ਹ ਇੱਕ ਸੀਰੀਅਲ ਦੇਖ ਰਹੀ ਸੀਗੀ, ਉਹਦੇ ਵਿੱਚ ਇੱਕ ਲੇਡੀ ਨਾ ਆਪਣੀ ਨੂੰਹ ਨੂੰ ਕਹਿੰਦੀ ਆ ਕਿ ਵੀ ਬਹੂ ਆ ਜਿਹੜੀ ਉਹਦੀ ਮਤਲਬ ਜ਼ਿੰਦਗੀ ਦਾ ਦਸਤੂਰ ਹੈ, ਜਾਂ ਕਹਿ ਲਓ ਵੀ ਉਹਦੀ ਤਾਂ ਜ਼ਿੰਦਗੀ ਹੀ ਹੁੰਦੀ ਆ ਸਹੁਰਿਆਂ ਦੀ ਖਿਦਮਤ ਕਰਨਾ। ਉਹ ਕਹਿੰਦੀ ਵੀ ਉਹ ਉਦੋਂ ਤੱਕ ਸੰਭਵ ਸੀਗਾ ਕਿ 24 ਘੰਟੇ ਕੋਈ ਤੁਹਾਡੀ ਖਿਦਮਤ ਕਰਦਾ ਰਵੇ, ਜਦੋਂ ਤੱਕ ਅਸੀਂ ਨੌਕਰੀਆਂ ਨਹੀਂ ਸੀ ਕਰਦੀਆਂ। ਹੁਣ ਅਸੀਂ ਖਿਦਮਤ ਸਿਰਫ 2-3 ਘੰਟੇ ਹੀ ਕਰ ਸਕਦੇ ਹਾਂ, ਸਾਡੀਆਂ ਹੋਰ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਨੇ, ਨਿਆਣੇ ਜ਼ਿੰਮੇਵਾਰੀਆਂ ਨੇ, ਨੌਕਰੀਆਂ ਸਾਡੀਆਂ ਜ਼ਿੰਮੇਵਾਰੀਆਂ ਨੇ, ਤੇ ਉਹਦੇ 'ਚ ਇੱਕ ਜ਼ਿੰਮੇਵਾਰੀ ਤੁਸੀਂ ਵੀ ਹੋ। ਪਰ ਹੁਣ ਤੁਹਾਨੂੰ ਇਹ ਸੋਚ ਦਾ ਜਿਹੜਾ ਢੰਗ ਆ, ਇਹ ਪੈਟਰਨ ਆ ਜਿਹੜਾ, ਉਹ ਤੋੜਨਾ ਪਊਗਾ। ਤੇ ਇੱਦਾਂ ਹੀ ਹੁਣ ਜ਼ਮਾਨਾ ਕਿੱਥੇ ਚਲਿਆ ਗਿਆ। ਜੇ ਅੱਜ ਵੀ ਅਸੀਂ ਮਨੋਂ ਡਰਪੋਕ ਹੀ ਰਵਾਂਗੇ, ਅਸੀਂ ਇਹੀ ਸੋਚੀ ਜਾਵਾਂਗੇ ਕਿ ਹਮੇਸ਼ਾ ਅਸੀਂ ਹਰ ਚੀਜ਼ 'ਚ ਦੂਜਿਆਂ 'ਤੇ ਡਿਪੈਂਡੈਂਟ ਰਹਿਣਾ। ਕਈ ਵਾਰੀ ਕਈ ਮੁੰਡੇ ਵੀ ਇੰਨੇ ਕਮਜ਼ੋਰ ਹੁੰਦੇ ਆ ਵੀ ਉਹ 40-50 ਸਾਲ ਦੀ ਉਮਰ ਤੱਕ ਵੀ ਆਪਣੇ ਜਿਹੜੇ ਫੈਸਲੇ ਨੇ ਨਾ, ਉਹ ਆਪਣੇ ਮਾਪਿਆਂ ਨੂੰ ਪੁੱਛ ਕੇ ਹੀ ਕਰੀ ਜਾਂਦੇ ਨੇ। ਮਤਲਬ ਇਹ ਨਹੀਂ ਕਿ ਮਾਪਿਆਂ ਕੋਲ ਕੋਈ ਸਿਆਣਪ ਨਹੀਂ ਹੈਗੀ, ਮਾਪਿਆਂ ਨੇ ਤੁਹਾਨੂੰ ਹਮੇਸ਼ਾ ਹਰ ਰਾਹ 'ਤੇ ਗਾਈਡ ਕਰਨਾ ਹੁੰਦਾ, ਪਰ ਜੇ ਤੁਸੀਂ ਹਮੇਸ਼ਾ ਹੀ ਉਹਨਾਂ 'ਤੇ ਡਿਪੈਂਡੈਂਟ ਰਹੋਗੇ, ਕਈ ਤਾਂ ਕਮਾਉਣਾ ਵੀ ਨਹੀਂ ਕਈ ਵਾਰੀ ਸ਼ੁਰੂ ਕਰਦੇ, ਉਹਨਾਂ ਨੂੰ ਲੱਗਦਾ ਹੁੰਦਾ ਕਿ ਜਿੰਨਾ ਚਿਰ ਘਰ ਦੇ ਬਜ਼ੁਰਗ ਬੈਠੇ ਨੇ ਉਹ ਆਪੇ ਸਾਡਾ ਸਭ ਕੁਝ ਕਰਨਗੇ। ਉਹਨਾਂ ਦੇ ਮੋਢਿਆਂ 'ਤੇ ਇੰਨਾ ਸਾਰੀ ਜ਼ਿੰਦਗੀ ਭਾਰ ਪਾ ਕੇ ਤੁਸੀਂ ਉਹਨਾਂ ਦੀ ਜ਼ਿੰਦਗੀ ਵੀ ਖਰਾਬ ਕਰਦੇ ਹੋ, ਤੁਸੀਂ ਆਪਣੀ ਜ਼ਿੰਦਗੀ ਵੀ ਖਰਾਬ ਕਰਦੇ ਹੋ। ਤੇ ਇੱਕ ਬਹੁਤ ਵੱਡੀ ਰਿਐਲਿਟੀ ਹੈ ਇਹ ਚੀਜ਼, ਬਹੁਤ ਵੱਡਾ ਸੱਚ ਹੈ ਕਿ ਜੇ ਤੁਸੀਂ ਵਾਕਈ ਤਗੜੇ ਮਨ ਵਾਲੇ ਨਹੀਂ ਹੈਗੇ ਨਾ, ਜਦੋਂ ਤੁਹਾਡਾ ਵਿਆਹ ਹੋਊਗਾ ਉਦੋਂ ਤੁਹਾਡਾ ਪਾਰਟਨਰ ਤੁਹਾਡੀ ਕੋਈ ਗੱਲ ਨਹੀਂ ਮੰਨੂਗਾ, ਉਹ ਤੁਹਾਡੇ ਕਿਸੇ ਫੈਸਲੇ ਦੀ ਰਿਸਪੈਕਟ ਨਹੀਂ ਕਰੂਗਾ। ਤੇ ਜੇ ਤੁਸੀਂ ਮਾਪੇ ਬਣ ਜਾਓਗੇ ਤਾਂ ਤੁਹਾਡੇ ਜਿਹੜੇ ਨਿਆਣੇ ਨੇ ਉਹ ਕਦੇ ਤੁਹਾਡੀ ਰਿਸਪੈਕਟ ਨਹੀਂ ਕਰਦੇ, ਕਦੀ ਤੁਹਾਡੇ ਫੈਸਲੇ ਨਹੀਂ ਮੰਨਦੇ।
ਤੁਸੀਂ ਦੇਖਿਆ ਹੋਊਗਾ ਕਿ ਪੰਚਾਇਤ ਜੁੜਦੀ ਆ ਪਿੰਡ ਦੀ, ਹਨਾ, ਸਲਾਹ ਕਿਹਦੀ ਲਈ ਜਾਂਦੀ ਆ? ਸਰਪੰਚ ਦੀ। ਉਹਨੂੰ ਲੋਕਾਂ ਨੇ ਚੁਣਿਆ ਹੁੰਦਾ, ਔਰ ਚੁਣਦੇ ਲੋਕ ਕਿਹਨੂੰ ਨੇ? ਜਿਹੜਾ ਲੱਗਦਾ ਹੈ ਕਿ ਜੀ ਸਾਰੇ ਪਿੰਡ ਦੀ ਜ਼ਿੰਮੇਵਾਰੀ ਚੁੱਕ ਸਕਦਾ। ਰਿਐਲਿਟੀ ਤਾਂ ਇਹ ਆ, ਪਰ ਚਲੋ ਹੋ ਸਕਦਾ ਕਿ ਅੱਜ ਕੱਲ੍ਹ ਤਾਂ ਜੀ ਪੈਸਿਆਂ ਦੇ ਦਮ ਤੇ ਵੀ, ਹਨਾ, ਬਹੁਤ ਕੁਝ ਹੁੰਦਾ ਹੈ, ਪਰ ਉਸੇ ਬੰਦੇ ਨੂੰ ਚੁਣਿਆ ਜਾਂਦਾ ਨਾ ਜਿਹਦੇ ਤੇ ਲੱਗਦਾ ਕਿ ਪੂਰਾ ਪਿੰਡ ਸੰਭਾਲ ਸਕਦਾ। ਅਸੀਂ ਕੋਈ MLA ਚੁਣਦੇ ਹਾਂ, ਅਸੀਂ ਕੋਈ MP ਚੁਣਦੇ ਹਾਂ, ਸਾਨੂੰ ਲੱਗਦਾ ਨਾ ਕਿ ਉਹ ਸਭ ਕੁਝ ਸੰਭਾਲ ਸਕਦੇ ਨੇ। ਤਾਂ ਐਵੇਂ ਸਟਰੋਂਗ ਮਾਈਂਡ ਸੈਟ ਵਾਲਾ ਬੰਦਾ ਜਿੱਥੇ ਵੀ ਬਹਿੰਦਾ ਨਾ, ਜਿਹਦਾ ਤਗੜਾ ਮਨ ਆ, ਜਿਹੜਾ ਚੜ੍ਹਦੀ ਕਲਾ ਵਾਲਾ, ਜਿਹਦੀ ਤਗੜੀ ਮਾਨਸਿਕਤਾ, ਉਹ ਬੰਦਾ ਜਿੱਥੇ ਵੀ ਬਹਿੰਦਾ ਉਹਦੇ ਫੈਸਲੇ ਸੁਣੇ ਜਾਂਦੇ ਨੇ। ਉਹ ਚਾਹੇ ਘਰ ਪਰਿਵਾਰ ਦੇ ਵਿੱਚ ਹੋਵੇ, ਚਾਹੇ ਘਰੋਂ ਬਾਹਰ ਹੋਵੇ, ਚਾਹੇ ਉਹਦਾ ਕੋਈ ਕਿੱਤਾ ਹੋਵੇ, ਹਰ ਬੰਦਾ ਉਹਦੇ ਫੈਸਲੇ ਦੀ ਰਿਸਪੈਕਟ ਕਰਦਾ। ਤੇ ਛੋਟੀਆਂ-ਛੋਟੀਆਂ ਚੀਜ਼ਾਂ ਤੇ ਇਮੋਸ਼ਨਲ ਹੋਣਾ ਜਾਂ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਲੈ ਕੇ ਸਾਰੀ ਜ਼ਿੰਦਗੀ ਸੋਚਦੇ ਰਹਿਣਾ, ਪਛਤਾਉਂਦੇ ਰਹਿਣਾ, ਰੋਂਦੇ ਰਹਿਣਾ, ਇਹ ਜ਼ਿੰਦਗੀ ਦਾ ਪਾਰਟ ਨਹੀਂ ਹੋਣਾ ਚਾਹੀਦਾ। ਤੁਸੀਂ ਆਪਣੀ ਜ਼ਿੰਦਗੀ ਲਈ ਬਹੁਤ ਸੋਚ ਸਮਝ ਕੇ ਸੋਹਣੇ ਫੈਸਲੇ ਕਰੋ, ਆਪਦੇ ਬੱਚਿਆਂ ਲਈ ਸੋਹਣੇ ਫੈਸਲੇ ਕਰੋ। ਜਿੱਥੇ ਕੋਈ ਤੁਹਾਨੂੰ ਦੁੱਖ ਤਕਲੀਫ ਦਿੰਦਾ, ਉਹਦੇ ਅੰਦਰ ਉਸ ਤਕਲੀਫ ਨਾਲ ਕੁੜਦੇ ਰਹਿਣ ਦੀ ਬਜਾਏ ਕਿ ਜੇ ਮੈਂ ਇਹਨੂੰ ਕਹਿ ਤੇ ਇਹ ਨਾਰਾਜ਼ ਨਾ ਹੋ ਜਾਵੇ, ਉਹਦੀ ਬਜਾਏ ਸਿੱਧਾ ਗੱਲ ਕਰਨਾ ਸਿੱਖੋ ਕਿ ਤੇਰੀ ਆਹ ਚੀਜ਼ ਮੈਨੂੰ ਤਕਲੀਫ ਦਿੰਦੀ ਆ। ਹੁਣ ਮੰਨ ਲਓ ਤੁਸੀਂ ਕੋਈ ਜੁੱਤੀ ਪਾਈ ਆ, ਜੁੱਤੀ 'ਚ ਕੋਈ ਕੰਡਾ ਚੁੱਭ ਗਿਆ, ਤੁਸੀਂ ਐਂ ਥੋੜ੍ਹੀ ਚੱਲੀ ਜਾਓਗੇ ਵੀ ਚਲੋ ਕੋਈ ਨਾ ਜੀ, ਥੋੜ੍ਹਾ ਜਿਹਾ ਹੀ ਚੁੱਭ ਰਿਹਾ। ਰਿਸ਼ਤੇ ਵੀ ਇੱਦਾਂ ਦੇ ਹੀ ਹੁੰਦੇ ਆ। ਤੁਸੀਂ ਕੱਢਦੇ ਹੋ ਨਾ ਜੁੱਤੀ 'ਚੋਂ ਕੰਡਾ, ਐਵੇਂ ਤੁਸੀਂ ਰਿਸ਼ਤਿਆਂ 'ਚੋਂ ਵੀ ਕੰਡੇ ਕੱਢਣੇ ਹੁੰਦੇ ਨੇ। ਤੁਸੀਂ ਉਹਨਾਂ ਨੂੰ ਸਮਝਾਉਣਾ ਹੁੰਦਾ ਵੀ ਮੈਨੂੰ ਆਹ ਚੀਜ਼ ਦੁੱਖ ਤੇ ਸੁੱਖ ਦੇ ਰਹੀ ਆ। ਤੁਸੀਂ ਜੇ ਆਪਾਂ ਇਸ ਦੁਨੀਆ 'ਚ ਰਹਿ ਕੇ, ਚੰਗਾ ਕਮਾ ਕੇ, ਚੰਗਾ ਖਾ ਕੇ ਵੀ ਮਾਨਸਿਕ ਪੱਖੋਂ ਸੁਖੀ ਨਹੀਂ ਹੈਗੇ, ਤਾਂ ਸਾਡੇ ਕੋਲ ਸਮਝ ਲਓ ਕਿ ਕੋਈ ਸੁੱਖ ਨਹੀਂ ਹੈਗਾ। ਅਸੀਂ ਜਿਉਂਦੇ ਜੀ ਦੁਨੀਆ ਤੇ ਨਰਕ ਦੇਖ ਲਿਆ। ਆਪਣੇ ਰਿਸ਼ਤਿਆਂ ਨੂੰ ਸੁਧਾਰ ਕੇ ਰੱਖੋ, ਪਰ ਜਿਹੜੇ ਰਿਸ਼ਤੇ ਨਹੀਂ ਸੁਧਰਦੇ ਉਹਨਾਂ ਨੂੰ ਛੱਡਣਾ ਸਿੱਖੋ। ਪੈਸਿਆਂ ਪੱਖੋਂ ਮਜ਼ਬੂਤ ਹੋਣਾ ਸਿੱਖੋ। ਜਿਵੇਂ Dr kapoor ਕਹਿੰਦੇ ਹੁੰਦੇ ਨਾ, ਜੇਬ ਜਿਹਦੀ ਭਰੀ ਹੋਈ ਆ ਉਹਦੀ ਸਾਰੇ ਹੀ ਗੱਲ ਸੁਣਦੇ ਨੇ। ਤੇ ਆਪਣਾ ਹਮੇਸ਼ਾ ਓਪੀਨੀਅਨ ਦੇਣਾ ਸਿੱਖੋ। ਗਲਤ ਤੇ ਸਹੀ ਦੇ ਵਿੱਚ ਫਰਕ ਤੁਹਾਨੂੰ ਪਤਾ ਹੋਣਾ ਚਾਹੀਦਾ। ਜ਼ਿੰਦਗੀ ਬਹੁਤ ਛੋਟੀ ਚੀਜ਼ ਆ, ਇਹਨੂੰ ਬੜੀ ਸੋਹਣੀ ਤੇ ਬੜੀ ਖੂਬਸੂਰਤੀ ਨਾਲ ਜਿਉ। ਤੇ ਅਖੀਰ ਤੇ ਮੇਰੀ ਉਸ ਕੁੜੀ ਨੂੰ ਵੀ ਇਹੀ ਸਲਾਹ ਹੈ ਵੀ ਜਿਸ ਬੰਦੇ ਨਾਲ ਤੁਸੀਂ ਦਿਨ ਰਾਤ ਇੱਕ ਛੱਤ ਦੇ ਥੱਲੇ ਰਹਿਣਾ, ਉਹਦੀ ਕਿੰਨੀ ਪੁਰਾਣੀ ਚੀਜ਼ ਨੂੰ ਲੈ ਕੇ ਤੁਹਾਨੂੰ ਤਕਲੀਫ ਹੋ ਰਹੀ ਆ, ਜਾਂ ਤਾਂ ਤੁਸੀਂ ਇਸ ਚੀਜ਼ ਨੂੰ ਸੋਚਣਾ ਛੱਡ ਦਿਓ, ਕਿਉਂਕਿ ਪੁਰਾਣੀਆਂ ਗਲਤੀਆਂ ਨੇ ਨਾ ਜਿਹੜੀਆਂ, ਉਹ ਕਿਸੇ ਦੀਆਂ ਵੀ ਹੋਣ, ਜਾਂ ਤਾਂ ਉਹਨਾਂ ਤੇ ਉਹ ਬੰਦਾ ਪਛਤਾਵੇ ਤਾਂ ਉਹ ਸੋਹਣਾ ਵੀ ਲੱਗਦਾ, ਪਰ ਜੇ ਤੁਸੀਂ ਪਛਤਾਈ ਜਾ ਰਹੇ ਹੋ ਤਾਂ ਤੁਸੀਂ ਨਹੀਂ ਚੰਗੇ ਲੱਗਦੇ ਤੇ ਤੁਸੀਂ ਰਹਿੰਦੀ ਉਮਰ ਨੂੰ ਕੋਈ ਬਿਮਾਰੀ ਜ਼ਰੂਰ ਲਾ ਲਓਗੇ।
ਜਾਂ ਤਾਂ ਤੁਸੀਂ ਉਹਨੂੰ ਕਹਿਣੀ ਸਿੱਖੋ ਜਾਂ ਫਿਰ ਛੱਡਣੀ ਸਿੱਖੋ। ਐਵੇਂ ਗਲਤੀਆਂ ਕਿਸੇ ਦੀਆਂ ਨੇ ਤੇ ਉਹਦੇ ਪਛਤਾਵੇ ਅਸੀਂ ਆਪਣੇ ਅੰਦਰ, ਉਹਦੀ ਤਕਲੀਫ ਅਸੀਂ ਆਪਣੇ ਅੰਦਰ ਪਾਲ ਲਈਏ, ਤਾਂ ਸਾਡੀ ਜ਼ਿੰਦਗੀ 'ਚ ਜਿਹੜੀ ਤੰਦਰੁਸਤੀ ਆ ਸਰੀਰ ਦੀ, ਉਹ ਵੀ ਜਾਂਦੀ ਰਹੂਗੀ। ਮਨ ਦੀ ਤੰਦਰੁਸਤੀ ਤਾਂ ਹੈ ਹੀ ਨਹੀਂ, ਕਿਉਂਕਿ ਅਸੀਂ ਅਜੇ ਤੱਕ ਵੀ ਉਹਨਾਂ ਚੀਜ਼ਾਂ ਨੂੰ ਸੋਚਦੇ ਹਾਂ। ਇਸੇ ਲਈ ਜ਼ਿੰਦਗੀ ਨਾ ਬਹੁਤ ਛੋਟੀ ਸਮਝ ਕੇ ਜਿਉਵੋ ਵੀ ਹੋ ਸਕਦਾ ਮੇਰਾ ਅੱਜ ਦਾ ਹੀ ਇਹ ਜਿਹੜਾ ਅਖੀਰਲਾ ਦਿਨ ਆ। ਜਦੋਂ ਤੁਸੀਂ ਇੱਦਾਂ ਸਮਝਣ ਲੱਗ ਜਾਓਗੇ ਨਾ, ਨਾ ਤੁਹਾਡਾ ਕਿਸੇ ਦੀਆਂ ਗੱਲਾਂ ਕਰਨ ਨੂੰ ਜੀਅ ਕਰਦਾ, ਨਾ ਤੁਹਾਡਾ ਸੋਚਣ ਨੂੰ ਜੀਅ ਕਰਦਾ, ਨਾ ਫਿਰ ਤੁਸੀਂ ਕਿਸੇ ਪਛਤਾਵਿਆਂ 'ਚ ਰਹਿੰਦੇ ਹੋ। ਹਮੇਸ਼ਾ ਤੁਸੀਂ ਇਹੀ ਸੋਚੋਗੇ ਕਿ ਵੀ ਚੰਗਾ ਕਮਾਵਾਂ, ਚੰਗਾ ਖਾਵਾਂ, ਚੰਗਾ ਸੋਚਾਂ ਤੇ ਚੰਗਾ ਹੀ ਬੋਲਾਂ। ਇੰਨੀ ਕੁ ਜ਼ਿੰਦਗੀ ਆ ਬਸ, ਹੈ ਨਾ। ਜਿਹਦੇ ਨਾਲ ਬਣਦੀ ਆ ਉਹਨੂੰ ਜੀ ਆਇਆਂ ਕਹੋ, ਜਿਹਦੇ ਨਾਲ ਨਹੀਂ ਬਣਦੀ ਉਹਦੇ ਕੋਲੋਂ ਪਾਸਾ ਵੱਟ ਕੇ ਚੁੱਪਚਾਪ ਲੰਘ ਜਾਓ। ਇਸੇ ਨਾਲ ਜ਼ਿੰਦਗੀ 'ਚ ਸ਼ਾਂਤੀ, ਸਕੂਨ, ਮੁਹੱਬਤ, ਪਿਆਰ ਸਭ ਕੁਝ ਰਹੂਗਾ। ਹੋਰ ਅਸੀਂ ਇੱਥੋਂ ਕੁਝ ਲੈਣਾ ਨਹੀਂ ਹੈਗਾ, ਹੋਰ ਸਾਰਾ ਕੁਝ ਸਾਨੂੰ ਕੁਦਰਤ ਨੇ ਦੇਣਾ। ਸਾਹ ਲੈਣ ਲਈ ਉਹਦੀ ਸਾਨੂੰ ਇਜਾਜ਼ਤ ਦੀ ਜ਼ਰੂਰਤ ਆ, ਸਭ ਕੁਝ ਸਾਡੀ ਜ਼ਿੰਦਗੀ 'ਚ ਉਹਨੇ ਲਿਖਿਆ ਹੋਇਆ, ਹੈ ਨਾ। ਤੇ ਅੱਜ ਦਾ ਪ੍ਰੋਗਰਾਮ Aitwaar ਇੰਨਾ ਹੀ ਸੀ। ਅਗਲੀ ਵਾਰ ਆਪਾਂ ਫਿਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।